ਹੈ, ਖੇਡ ਦੀ ਚਾੜ੍ਹਦੀ ਵੱਖਰਾ ਸਰੂਰ ਹੈ, ਕਰਕੇ ਮਿਹਨਤਾਂ ਇਹਨੇ ਬਣਾਈ ਵੱਖਰੀ ਜਿਹੀ ਲੁੱਕ ਹੈ।
ਤੇ ਜਲਾਲਪੁਰੀਏ ਪਾਲੇ ਦੀ ਕਹਿੰਦੇ ਡਿਫਰੈਂਟ ਜਿਹੀ ਲੁੱਕ ਹੈ, ਵੱਖਰੀ ਜਿਹੀ ਠੁੱਕ ਹੈ ਖੇਡ ਮੈਦਾਨਾਂ ਦੇ ਵਿੱਚ ਜਲਾਲਪੁਰ ਦੇ ਪਾਲੇ ਦੀ।
ਜਲਾ
ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਸਿੱਧੂ ਪਰਿਵਾਰ ਦਾ, ਪਰ ਆਹ ਖਿਡਾਰੀ ਅਮਿਤ ਗੁੱਜਰ ਹੈ, ਲਾਟੋਂ ਵਾਲਾ, ਲਾਟੋਂ ਵਾਲਾ ਗੁੱਜਰ, ਲਾਟੋਂ ਵਾਲਾ ਗੁੱਜਰ ਤੇ ਪੁਆਇੰਟ। ਹੁਣ ਪੁੱਛ ਲੈ ਵੀ ਇਹ ਵੀ ਮੱਖਣ ਅਲੀ ਕੇ ਕੋੜਵੇ ਉੜਮੇ ਕੋੜਵੇ ਚੋਂ ਹੈ।
ਲਓ ਸਾਹਮਣੇ ਚੱਠਾ ਅੰਕਲ ਨੇ ਗੱਲ ਹੀ ਨਿਬੇੜ ਦਿੱਤੀ ਹੈ ਵੀ ਕਬੱਡੀ ਵਾਲੇ ਸਾਰੇ ਹੀ ਮੇਰੇ ਲਾਗੇ ਚੋਂ ਹੈ। ਆਓ ਤੂਫਾਨ ਨੇ ਕਬੱਡੀ ਪਾ ਦਿੱਤੀ ਹੈ, ਪ੍ਰਦੀਪ ਤੂਫਾਨ ਮੇਰੇ ਵੀਰੋ, ਤੂਫਾਨ ਡੈਨੀਅਲ ਤਾਈਂ ਡੱਕ ਦਿੰਦਾ ਸਿੱਧਵਾਂ ਦਾ ਜਾਫੀ ਅਲੀ ਗੁਲਜ਼ਾਰ ਮਿੱਤਰੋ। ਖੇਡਦੇ ਕਬੱਡੀ ਬਲੀ ਪੁੱਤ ਮਾਵਾਂ ਦੇ ਬਣ ਜਾਂਦੇ ਸੁਪਰਸਟਾਰ ਮਿੱਤਰੋ।
ਤੇ ਬਣ ਜਾਂਦੇ ਸੁਪਰਸਟਾਰ ਮਿੱਤਰੋ, ਬਣ ਜਾਂਦੇ ਸੁਪਰਸਟਾਰ ਮਿੱਤਰੋ। ਦਲਜੀਤ ਨਡਾਲਾ ਬਿਜ਼ੀ ਹੈ, ਕਦੇ ਫੋਨ ਆਉਂਦਾ ਹੈ, ਕਦੇ ਕੋਈ ਸਾਥੀ ਆ ਜਾਂਦੇ ਹੈ, ਉਹਨਾਂ ਦਾ ਵੀ ਮੇਰੇ ਵੀਰੋ ਇੱਥੇ ਆਇਆਂ ਦਾ ਸਵਾਗਤ ਕਰਨਾ ਹੈ, ਬਣਦਾ ਵੀ ਹੈ, ਕਿਉਂਕਿ ਘਰ ਪ੍ਰਾਹੁਣੇ ਆਏ ਆ ਮੇਰੇ ਵੀਰੋ, ਇਹ ਵੱਡਾ ਮਾਣ ਹੈ। ਔਰ ਸਾਹਮਣੇ ਵੇਖਦਾ ਵੀ ਜਦੋਂ ਫਾਈਨਲ ਮੈਚ ਹੋਊਗਾ, ਆਹ ਸਟੇਜ ਸਜ ਗਈ ਹੈ, ਰਾਜਵੀਰ ਜਵੰਦੇ ਨੇ ਗੱਲ ਕਰਨੀ ਹੈ, ਪਰ ਇਹ ਤੋਂ ਪਹਿਲਾਂ ਕਹਿੰਦੇ ਮੁੰਡੇ ਰੰਗਲੇ ਪੰਜਾਬ ਦੀ ਧਰਤੀ ਦੇ, ਆਹ ਗੁਰਾਇਆਂ ਦੇ ਏਰੀਏ ਦਾ ਖਿਡਾਰੀ ਇਹ ਆ ਮਾਲਾ ਵਾਲਾ ਸੁੱਖਾ, ਬਾਹ ਸੁੱਖਾ ਹੈ, ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ। ਪਹਿਲੀ ਵਾਰ ਕੈਨੇਡਾ ਖੇਡਿਆ ਤੇ ਮੁੰਡਾ ਕਹਿੰਦੇ ਕਾਮਯਾਬ ਰਿਹਾ, ਸੋਹਣੀਆਂ ਰੇਡਾਂ ਪਾਈਆਂ ਨੇ। ਇਧਰ ਮਹਿੰਦਰ ਸਿੰਘ ਜੀ ਸੁਰਖਪੁਰ ਵਾਲੇ ਵੱਡੀ ਜ਼ਿੰਮੇਵਾਰੀ ਹੈ, ਉਧਰ ਗਾਂਧਰਾ ਵਾਲਾ ਪੰਮਾ ਹੈ, ਕਮਲਜੀਤ ਜੰਡ ਕੋਹਾਲਾ ਹੈ, ਔਰ ਸਾਹਮਣੇ ਰੇਡ ਹਰਦਾਸੇ ਵਾਲੇ ਸੁੱਖ ਦੀ, ਚਾਰ ਜਾਫੀ ਚੌਲ ਰਮੀਤੀ, ਚੌਲ ਰਮੀਤੀ
ਲਓ ਚੌਰ ਰਮੀਤੀ ਵਾਲਾ ਰੁਪਿੰਦਰ, ਮੈਂ ਪਹਿਲੇ ਵੀ ਦੱਸਿਆ ਇਸ ਖਿਡਾਰੀ ਨੇ ਇਸੇ ਹੀ ਗਰਾਊਂਡ ਦੇ ਵਿੱਚੋਂ ਜੀਪ ਵੀ ਜਿੱਤੀ ਹੈ ਤੇ ਬੁਲਟ ਵੀ ਜਿੱਤਿਆ ਮੇਰੇ ਵੀਰੋ। ਲੱਕੀ ਆਸਟ੍ਰੇਲੀਆ ਸਾਡਾ ਵੀਰ, ਉਹ ਵੀ ਲਾਈਵ ਆਨੰਦ ਮਾਰ ਰਿਹਾ ਹੈ। ਔਰ ਸਰਦਾਰ ਚਰਨ ਸਿੰਘ ਜੀ ਔਰ ਮਾਤਾ ਸੁਰਿੰਦਰ ਕੌਰ ਜੀ, ਜਿਨ੍ਹਾਂ ਦੇ ਪੁੱਤਰ ਦਲਜੀਤ ਨਡਾਲੇ ਦਾ ਅੱਜ ਮੇਲਾ ਦੁਨੀਆ ਦੇ ਵਿੱਚ ਚੱਲ ਰਿਹਾ ਹੈ। ਗੱਲਾਂ ਹੋ ਰਹੀਆਂ ਨਡਾਲੇ ਦੇ ਵਿੱਚ, ਧੁੰਮਾਂ ਪਈਆਂ ਹੋਈਆਂ, ਸੁਰਖਪੁਰੀਏ ਜਾਂਦੇ ਦੀਆਂ ਧੌਲਾਂ ਵੱਜ ਰਹੀਆਂ ਔਰ ਟੱਕਰ ਸਿਰੇ ਦੀ ਹੋ ਰਹੀ ਹੈ, ਟੱਕਰ ਸਿਰੇ ਦੀ ਹੋ ਰਹੀ ਹੈ। ਵੱਡਾ ਇਕੱਠ ਹੈ ਮੇਰੇ ਵੀਰੋ ਨਡਾਲੇ ਦੇ ਵਿੱਚ, ਵੱਡਾ ਮੈਚ ਹੈ, ਵੱਡੇ ਖਿਡਾਰੀ ਹੈ, ਵੱਡੇ ਪ੍ਰਮੋਟਰ ਆਏ ਹੋਏ ਹੈ। ਅੱਜ ਗੱਲ ਸਿਰੇ ਲੱਗੀ ਪਈ ਹੈ। ਆਹ ਮਹਿਮਦ ਵਾਲੀਆ ਜੋਤਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਗੁਲਿਆਰੀ, ਨਾਲ ਬੁੱਗਾ, ਨਾਲ ਜੋਰ ਰਮੀਤੀ ਵਾਲਾ।
ਜੋਤਾ
ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਮੱਲੀਆਂ ਵਾਲਾ ਬੁੱਗਾ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਪਰ।
ਤੇ ਨੰਬਰ ਜੋਤ ਦਾ। ਆ ਮੈਚ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਭੁਪਿੰਦਰ ਸਿੰਘ ਜੀ ਗੁਜਰਾਤ।